ਤਕਨੀਕ ਨੇ ਜਿੱਥੇ ਬਹੁਤ ਸਾਰੀਆਂ ਚੀਜ਼ਾਂ ਖਾ ਲਈਆਂ ਨੇ, ਪਰ ਉੱਥੇ ਚੇਤਨਾ ਲਈ ਹਜੇ ਵੀ ਮਨੁੱਖ ਕਿਤਾਬਾਂ ਵੱਲ ਭੱਜਦਾ ਹੈ। ਇਸੇ ਤਰੀਕੇ ਨਾਲ ਹੀ ਪੰਜਾਬ ਦਾ ਇੱਕ ਬੜਾ ਮਸ਼ਹੂਰ ਢਾਬਾ deepak dhaba, ਜਿਹੜਾ ਕਿ ਬਠਿੰਡਾ ਸੰਗਰੂਰ ਰੋਡ ਦੇ ਉੱਤੇ ਪੈਂਦਾ, ਅਤੇ ਇੱਥੇ ਇੱਕ ਨੌਜਵਾਨ ਕਿਤਾਬਾਂ ਦੀ ਸਟਾਲ ਲਾਉਂਦਾ ਅਤੇ ਇਸ ਕਿਤਾਬਾਂ ਦੀ ਸਟਾਲ ਨੇ ਇੱਕ ਨਵੀਂ ਜਿਹੜੀ ਕਹਿ ਸਕਦੇ ਹਾਂ ਕਿ ਕੰਮਕਾਰ ਦਾ ਇੱਕ ਨਵਾਂ ਤਰੀਕਾ, ਇੱਕ ਨਵਾਂ ਸਲੀਕਾ ਸਾਡੇ ਸਾਹਮਣੇ ਪੇਸ਼ ਕੀਤਾ। ਇਹਦੇ ਬਾਰੇ sea7 Australia ਦੀ ਇੱਕ ਵਿਸ਼ੇਸ਼ ਰਿਪੋਰਟ ਆ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ।
ਗਗਨਦੀਪ, ਤੁਹਾਨੂੰ ਇੱਥੇ ਕਿੰਨਾ ਕੁ ਸਮਾਂ ਹੋ ਗਿਆ ਕਿਤਾਬਾਂ ਦਾ ਕੰਮ ਕਰਦੇ ਨੂੰ deepak dhaba ਧਨੌਲੇ ਦੇ?
ਸਤਿ ਸ਼੍ਰੀ ਅਕਾਲ ਜੀ। ਮੈਨੂੰ ਤਕਰੀਬਨ ਸਾਲ ਕੁ ਵਾਂਗੂ ਹੋ ਗਿਆ ਜੀ ਇੱਥੇ ਦੀਪ ਢਾਬੇ 'ਤੇ।
ਜੀ।
ਹਾਂਜੀ।
ਤੇ ਕਿਵੇਂ ਇੱਥੇ ਸਬੱਬ ਕਿਵੇਂ ਬਣਿਆ ਖਾਸ ਤੌਰ ਤੇ ਢਾਬੇ ਤੇ ਕਿਤਾਬਾਂ ਦੀ ਸਟਾਲ ਲਾਉਣ ਦਾ?
ਦੇਖੋ ਜੀ, ਅੱਜ ਕੱਲ੍ਹ ਲੋਕਾਂ ਲਈ ਟਾਈਮ ਬਹੁਤ ਘੱਟ ਹੈਗਾ ਵੀ ਕੋਈ ਸਪੈਸ਼ਲ ਐ ਨਹੀਂ ਹੈਗਾ।
ਹੂੰ
ਜਿਵੇਂ ਹੁਣ ਕਿਤਾਬਾਂ ਦੇ ਸਾਹਿਤਕ ਜਿੰਨੇ ਮੇਲੇ ਨੇਗੇ, ਉਹ ਮੰਨ ਲਓ ਵੀ ਹੁਣ ਮੂਹਰੇ ਯੂਨੀਵਰਸਿਟੀ ਲੱਗ ਰਿਹਾ, ਕਈਆਂ ਲਈ ਵੀ ਨਹੀਂ ਟਾਈਮ ਹੁੰਦਾ ਗਾ ਜਾਣ ਦਾ।
ਹੂੰ ਹੂੰ
ਜਿਵੇਂ ਹੁਣ ਖਾਣਾ ਖਾਣ ਦਾ ਮੋਸਟਲੀ ਹਰੇਕ ਬੰਦਾ ਰੁਕੂਗਾ ਹੀ ਰੁਕੂਗਾ ਜਿਹੜੇ ਲੰਬੇ ਸਫ਼ਰ 'ਤੇ ਜਾਂਦੇ ਪਏ ਨੇ। ਇਸ ਕਰਕੇ ਮੈਂ ਬਣਾਇਆ ਵੀ ਹਾਂ, ਇੱਥੇ ਜੋ ਲੋਕ ਰੁਕਦੇ ਨੇਗੇ ਅਤੇ ਖੜ੍ਹ ਕੇ ਆਪਣਾ ਆਰਾਮ ਨਾਲ ਦੇਖ ਸਕਦੇ ਬੁੱਕਸ ਵਗੈਰਾ ਜੀ।
ਤੇ ਕਿਵੇਂ ਰਿਸਪੌਂਸ ਰਿਹਾ ਪਿਛਲੇ ਇੱਕ ਸਾਲ ਦੇ ਵਿੱਚ, ਅਹ ਕੀ ਤੁਹਾਨੂੰ ਲੱਗਿਆ ਵੀ ਖਾਸ ਤੌਰ ਢਾਬੇ ਤੇ ਕਿਤਾਬਾਂ ਵਿਕਦੀਆਂ ਨੇ?
ਹਾਂਜੀ, ਚੱਲੀ ਜਾਂਦਾ ਜੀ।
ਹੂੰ
ਐਂ ਨਹੀਂ ਹੈਗਾ ਜਾਂ ਜਮਾਂ ਹੀ ਭੁੱਖੇ ਮਰਦੇ ਜਾਂ ਫਿਰ ਐਂ ਜਮਾਂ ਹੀ ਉਹ ਹੋਈ ਜਾਂਦਾ ਜੀ। ਪਰ ਜਿਵੇਂ ਕਹਿੰਦੇ ਵੀ ਇੱਕ ਰੂਟੀਨ ਦੀ ਜ਼ਿੰਦਗੀ ਨਾਲ ਚੱਲੀ ਜਾਂਦਾ ਉਸ ਹਿਸਾਬ ਨਾਲ ਜੀ।
ਹੂੰ ਤੁਸੀਂ ਤਾਂ ਹੁਣ ਇੱਥੇ ਕਈ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ। ਕਿੰਨੇ ਜਾਣੇ ਤੁਹਾਡੀ ਟੀਮ 'ਚ ਕੰਮ ਕਰਦੇ ਆ?
ਅਸੀਂ ਤਿੰਨ ਚਾਰ ਕੁ ਜਣੇ ਆ ਜੀ। ਹਾਂਜੀ
ਅੱਛਾ, ਤੇ ਇਹਦੇ ਨਾਲ ਤੁਸੀਂ ਆਨਲਾਈਨ ਵੀ ਅਹ, ਕਿਤਾਬਾਂ ਵੇਚਦੇ ਹੋ?
ਹਾਂਜੀ ਹਾਂਜੀ ਪੂਰੇ ਵਰਲਡ 'ਚ ਸ਼ਿਪਿੰਗ ਕੀਤੀ ਹੋਈ ਹੈ ਜੀ।
ਹੂੰ
ਇੰਡੀਆ ਦੇ ਵਿੱਚ ਤਾਂ ਫ੍ਰੀ ਵੀ ਸੀਗਾ ਅਤੇ ਇੰਡੀਆ ਤੋਂ ਬਾਹਰ ਮੰਗਵਾਉਣੇ ਹੋ ਤਕਰੀਬਨ ਜੇ ਕੋਈ ਹਜ਼ਾਰ ਪੰਦਰਾਂ ਸੌ 'ਚ ਭੇਜਦਾ, ਆਪਾਂ ਉੱਥੇ ਪੰਜ ਸੱਤ ਸੌ 'ਚ ਭੇਜ ਦਿੰਦੇ ਹਾਂ ਜੀ।
ਹੂੰ ਅੱਛਾ, ਤੇ ਇੱਕ ਮੈਨੂੰ ਇਹ ਦੱਸਿਓ ਕਿ ਹੁਣ ਦਿੱਕਤ ਵੀ ਇੱਕ ਆਈ ਹੈ, ਕੀ ਦਿੱਕਤ ਆਈ ਹੈ ਖਾਸ ਤੌਰ ਦੇ ਉੱਤੇ?
ਖਾਸ ਜਿਵੇਂ ਹੁਣ ਨਾ ਆਪਣੇ ਪੋਸਟ ਆਫਿਸ ਦੇ ਵਿੱਚ ਜਿਹੜੇ ਪ੍ਰਿੰਟਡ ਬੁੱਕਸ ਦਾ ਅਲੱਗ ਕਾਲਮ ਬਣਿਆ ਹੋਇਆ ਸੀਗਾ, ਤੁਸੀਂ ਕੋਈ ਪ੍ਰਿੰਟਡ ਬੁੱਕਸ ਮੰਗਵਾਉਣੀ ਸੀਗੀ ਅਤੇ ਉਹਦੇ ਨਾਲ ਨਾ ਜਾਂਦੀਆਂ ਸੀਗੀਆਂ, ਉਹਦਾ ਮੋਸਟਲੀ ਕਿਲੋ ਦੇ ਮਗਰ ਦਸ ਵੀਹ ਪੱਚੀ ਕੁ ਰੁਪਏ ਖਰਚਾ ਆਉਂਦਾ ਸੀਗਾ।
ਹੂੰ
ਉਹ ਹੁਣ ਮੋਦੀ ਸਰਕਾਰ ਨੇ ਉਹ ਬੰਦ ਕੀਤਾ ਗਿਆ ਸਿਸਟਮ। ਹੁਣ ਮੰਨ ਲਓ ਜੇ ਇੱਕ ਕਾਪੀ ਭੇਜ ਰਹੇ ਹੈਗੇ, ਕਿਲੋ ਭੇਜ ਰਹੇ ਹਾਂ, ਉਹ 'ਤੇ ਐਂ ਸਮਝ ਲਓ ਸੱਤਰ ਅੱਸੀ ਕੁ ਰੁਪਏ ਖਰਚਾ ਆ ਜਾਂਦਾ ਹੁਣ ਜੀ।
ਹੂੰ ਜੀ, ਤੇ ਬਾਹਰ ਵੀ ਬਾਹਰ ਵੀ ਮਹਿੰਗਾ ਹੋ ਗਿਆ?
ਹਾਂ, ਬਾਹਰਲਾ ਸਿਸਟਮ ਮਹਿੰਗਾ ਹੋ ਗਿਆ। ਪ੍ਰਿੰਟਡ ਬੁੱਕਸ ਪਹਿਲਾਂ ਐਂ ਸਮਝ ਲਓ ਵੀ ਫ੍ਰੀ ਵਾਂਗੂ ਕੀਤਾ ਪਿਆ ਸੀਗਾ ਜੀ।
ਅੱਛਾ।
ਚਲੋ ਉਹਦੇ ਦਸ ਵੀਹ ਕੁ ਰੁਪਏ ਲੱਗਦੇ ਹੁੰਦੇ ਸੀਗੇ ਵੀ ਮੰਨ ਲਓ ਕਿਲੋ ਜੇ ਭੇਜਣੀ, ਕਿਲੋ ਦੇ ਥੱਲੇ ਭੇਜਣੀਆਂ ਨੇਗੀਆਂ।
ਹੂੰ ਹੂੰ
ਹੁਣ ਮੋਸਟਲੀ ਉਹ ਰੇਟ ਚੱਕ ਹੀ ਦਿੱਤੇ ਉਹਦੇ ਜੀ।
ਜਾਣੀ ਪੜ੍ਹਨ ਲਿਖਣ ਦੇ ਰੁਝਾਨ ਨੂੰ ਕੈਲੀ ਕੀਤਾ ਜਾ ਰਿਹਾ ਹੈ ਨਾ।
ਹਾਂਜੀ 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 ਤਕਰੀਬਨ ਐਂ ਸਮਝ ਲਓ ਵੀ ਤਿੰਨ ਪਰਸੈਂਟ ਉਹ ਘਟਾ ਤਾ ਜੀ, ਤਿੰਨ ਗੁਣਾ ਕਰਤਾ ਰੇਟ।
ਤੇ ਮੈਨੂੰ ਇਹ ਦੱਸੋ ਵੀ ਜਿਹੜੇ ਲੋਕ ਇੱਥੇ ਆਉਂਦੇ ਨੇ, ਕਿਤਾਬ ਕਿੱਦਾਂ ਦੀ ਜ਼ਿਆਦਾ ਕਿਤਾਬ ਜਿਹੜੀ ਪਸੰਦ ਕੀਤੀ ਜਾਂਦੀ, ਕਿਹੜੀ ਕਿਤਾਬ ਜ਼ਿਆਦਾ?
ਦੇਖੋ ਸਰ, ਇੱਥੇ ਹਰ ਇੱਕ ਤਰ੍ਹਾਂ ਦੇ ਲੋਕ ਆਉਂਦੇ ਆ, ਐ ਨਹੀਂ ਹੈਗਾ ਯੰਗਸਟਰ ਵੀ ਆਉਂਦੇ ਆ ਅਤੇ ਬਜ਼ੁਰਗ ਵੀ ਆਉਂਦੇ ਨੇਗੇ।
ਹੂੰ
ਉਹਨਾਂ ਹਰੇਕ ਦਾ ਅਲੱਗ-ਅਲੱਗ ਟੇਸਟ ਆ। ਕੋਈ ਮੋਟੀਵੇਸ਼ਨਲ ਪੜ੍ਹਨਾ ਪਸੰਦ ਕਰਦਾ ਗਾ, ਕੋਈ ਪੋਇਟਰੀ ਪੜ੍ਹਨਾ ਪਸੰਦ ਕਰਦਾ ਗਾ, ਕੋਈ ਆਪਣੇ ਪੁਰਾਣੇ ਕਲਚਰ 'ਤੇ ਪੜ੍ਹਨਾ ਪਸੰਦ ਕਰਦਾ ਜੀ, ਅਤੇ ਹਰੇਕ ਦਾ ਅਲੱਗ-ਅਲੱਗ ਆ ਜੀ।
ਹੂੰ ਤੁਸੀਂ ਗਾਈਡ ਵੀ ਕਰ ਦਿੰਦੇ ਹੋ, ਕੋਈ ਪੁੱਛ ਵੀ ਲੈਂਦੇ ਆ, ਰਾਏ ਵੀ ਲੈ ਲੈਂਦੇ ਤੁਹਾਡੇ ਤੋਂ?
ਹਾਂਜੀ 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 ਹਰੇਕ ਦੱਸ ਦੱਸ ਕੇ ਵੇਚ ਵੇਚਦੇ ਆ ਕਿਤਾਬ ਜੀ, ਕਿਸ ਕਿਸ ਕਿਹੜੀ ਕੋਈ ਕਿੱਦਾਂ ਦੇ ਟੋਪਿਕ 'ਤੇ ਕਿਤਾਬ ਆ ਜੀ, ਪੁੱਛਦੇ ਆ ਫਿਰ।
ਹੂੰ ਤੇ ਟੌਪ ਪੰਜ ਕਿਤਾਬਾਂ ਕਿਹੜੀਆਂ ਜਿਹੜੀਆਂ ਤੁਹਾਡੇ ਸਭ ਤੋਂ ਮੋਸਟ ਸੈਲਿੰਗ ਕਿਤਾਬ ਨੇ ਜਿਹੜੀਆਂ ਪਿਛਲੇ?
ਦੇਖੋ, ਆਪਾਂ ਮੋਟੀਵੇਸ਼ਨ 'ਚੋਂ ਰਿਚ ਡੈਡ ਪੂਅਰ ਡੈਡ ਆ ਜਾਂਦੀ ਹੈ, ਅਟੋਮਿਕ ਹੈਬਿਟ ਆ ਜਾਂਦੀ ਹੈ ਜੀ, ਅਤੇ ਸਾਈਕੋਲੋਜੀ ਆਫ ਮਨੀ ਆ ਜਾਂਦੀ ਹੈ ਜੀ, ਅਤੇ ਇਹ ਤੋਂ ਬਾਅਦ ਆਪਣੇ ਵੱਡੀ ਸੋਚ ਦਾ ਬੜਾ ਜਾਦੂ ਆ ਜਾਂਦੀ ਹੈ।
ਹੂੰ ਹੂੰ ਹੂੰ
ਇੰਗਲਿਸ਼ ਦੀਆਂ ਕਿਤਾਬਾਂ ਨੇ ਜਿਹੜੀਆਂ ਪੰਜਾਬੀ 'ਚ ਅਨੁਵਾਦ ਹੋਈਆਂ ਵੀਆਂ ਨੇ, ਬੇਬੀਲੋਨ ਦਾ ਰਿਚ ਮੈਨ ਆ ਜਾਂਦੇ ਜੀ।
ਅੱਛਾ। ਹੂੰ
ਇਹ ਤੋਂ ਬਾਅਦ ਆਪਣੇ ਮੋਟੀਵੇਸ਼ਨ ਇਹ 'ਚੋਂ ਆਪਣੇ ਸਿੱਖ ਇਤਿਹਾਸ 'ਚ ਮਹਾਰਾਜਾ ਰਣਜੀਤ ਸਿੰਘ 'ਤੇ ਜੀ, ਖਾਲਸਾ ਰਾਜ 'ਤੇ ਪੜ੍ਹਨਾ ਬਹੁਤ ਪਸੰਦ ਕਰਦੇ ਨੇ ਜੀ, ਅਤੇ ਪੁਰਾਣਾ ਇਤਿਹਾਸ ਸਾਰੇ ਸਿੱਖ ਇਤਿਹਾਸ ਨੂੰ ਪੜ੍ਹਨਾ ਪਸੰਦ ਬਹੁਤ ਕਰਦੇ ਜੀ।
ਹੂੰ ਹੂੰ
ਹੁਣ
ਤੇ ਪੰਜਾਬੀ ਲੇਖਕਾਂ ਦੇ ਵਿੱਚੋਂ ਕੌਣ ਜ਼ਿਆਦਾ ਵਿਕਦਾ ਗਾ?
ਪੰਜਾਬੀ ਦੇਖੋ ਸਾਰੇ ਹੀ ਵਿਕੀ ਜਾਂਦੇ, ਕੋਈ ਐਂ ਨਹੀਂ ਹੈਗਾ ਪਾਰਟੀਕੂਲਰ ਇੱਕ ਹੀ ਵਿਕਦਾ ਗਾ।
ਵੀ ਨਾਵਲ ਕਾ ਨਾਵਲ ਜਾਂ ਕਹਾਣੀ?
ਜਿਵੇਂ ਬਲਦੇਵ ਸਿੰਘ ਜੀ, ਜਸਵੰਤ ਸਿੰਘ ਕਮਲ ਜੀ ਜਾਂ ਰਾਮ ਸਰੂਪ ਅਣਖੀ ਜੀ, ਇਹਨਾਂ ਦੇ ਸਾਰਿਆਂ ਦੇ ਵਿਕੀ ਜਾਂਦੇ ਆ ਜੀ।
ਅਣਖੀ। ਹੂੰ ਹੂੰ
ਲਗਭਗ ਸੁਰਜੀਤ ਪਾਤਰ ਜੀ ਜਿੰਨੇ ਵੀ ਹੈਗੇ ਸਾਰੇ ਯਾਨੀ ਕਿ ਮੋਸਟਲੀ ਵਿਕੀ ਜਾਂਦੇ, ਕੋਈ ਐਂ ਨਹੀਂ ਹੈਗਾ ਵੀ ਇੱਕ ਰਾਈਟਰ ਹੀ ਵਿਕਦਾ, ਸਾਰੇ ਆਉਂਦੇ ਆ ਅਲੱਗ-ਅਲੱਗ ਤਰ੍ਹਾਂ ਦੇ ਜੀ ਲੋਕ।
ਮੈਨੂੰ ਇਹ ਦੱਸੋ, ਇਹ ਤੋਂ ਪਹਿਲਾਂ, ਇਹ ਕੰਮ ਕਰਨ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ ਤੇ ਇੱਧਰ ਆ ਕੇ ਕੀ ਫਰਕ ਮਹਿਸੂਸ ਹੋਇਆ?
ਪਹਿਲਾਂ ਤਾਂ ਸਰ ਮੈਂ ਲੇਬਰੀ ਕਰਦਾ ਹੁੰਦਾ ਸੀਗਾ, ਅਤੇ ਲੇਬਰ ਕਰਦਾ ਹੁੰਦਾ ਸੀਗਾ, ਅਤੇ ਇਹ ਤੋਂ ਬਾਅਦ ਹੌਲੀ ਹੌਲੀ ਆਪਣੇ ਬਰਨਾਲੇ ਤਰਕ ਭਾਰਤੀ ਵਾਲੇ ਪਬਲੀਕੇਸ਼ਨ ਆਪਣੇ ਮਿੱਤ ਮਿੱਤਰ ਜੀ, ਉਹਨਾਂ ਦੀ ਬਦੌਲਤ ਉਹਨਾਂ ਨੇ ਮੈਨੂੰ ਪੜ੍ਹਨਾ ਲਿਖਣਾ ਸਿਖਾ ਕੇ ਯਾਨੀ ਕਿ ਆਹ ਕੰਮ 'ਚ ਪਾਇਆ।
ਅੱਛਾ। ਹੂੰ
ਇਹ ਤੋਂ ਬਾਅਦ ਇੱਥੇ ਹੀ ਹੈਗੇ।
ਅੱਛਾ, ਕਿੰਨੇ ਊਂ ਵੈਸੇ ਕਿਤਾਬਾਂ ਨਾਲ ਕਿੰਨਾ ਸਾਲ ਹੋ ਗਏ ਜੁੜਿਆਂ ਨੂੰ?
ਤਕਰੀਬਨ ਦੋ ਹਜ਼ਾਰ ਸੱਤ ਅੱਠ ਤੋਂ ਲਾ ਲਓ ਜੀ।
ਜੀ।
ਹਾਂ
ਤੇ ਵਧੀਆ ਹੁਣ ਰੋਜੀ ਰੋਟੀ ਚੱਲ ਰਹੀ ਹੈ?
ਹਾਂ, ਚੱਲੀ ਜਾਂਦੀ ਹੈ ਜੀ।
ਤੇ ਤੁਸੀਂ ਆਪ ਵੀ ਪੜ੍ਹ ਲੈਂਦੇ ਕਿਤਾਬਾਂ?
ਹਾਂਜੀ ਹਾਂਜੀ, ਪੜ੍ਹ ਲੈਂਦਾ ਜੀ।
ਤੇ ਇਹ ਜਿਹੜਾ ਤੁਸੀਂ ਇੱਥੇ ਜਿਹੜਾ ਹੈਗਾ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਹਾਜ਼ਰ ਹੁੰਦੇ ਆ?
ਤਕਰੀਬਨ ਸਰ ਤੁਸੀਂ ਐਂ ਸਮਝ ਲਓ ਵੀ ਅੱਠ ਕੁ ਵਜੇ ਤੋਂ ਲੈ ਕੇ ਸੱਤ ਅੱਠ ਕੁ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਤੱਕ ਹੁੰਦੇ ਹੀ ਹੁੰਦੇ।
ਪੂਰੇ ਜਾਣੀ ਚੌਦਾਂ ਪੰਦਰਾਂ ਘੰਟੇ ਲਾਉਂਦੇ ਆ ਤੁਸੀਂ ਤਾਂ?
ਹਾਂ, ਪੰਦਰਾਂ ਸੋਲਾਂ ਘੰਟੇ ਆਰਾਮ ਨਾਲ ਲੱਗ ਜਾਂਦੇ ਜੀ।
ਜੀ। ਤੇ ਪਿੰਡ ਤੋਂ ਇੱਥੇ ਕਿੰਨੀ ਕੁ ਦੂਰੀ ਆਉਣ ਦੀ?
ਤਕਰੀਬਨ ਪੱਚੀ ਕਿਲੋਮੀਟਰ ਪੈ ਜਾਂਦਾ ਜੀ।
ਅੱਛਾ, ਤੁਸੀਂ ਰੋਜ਼ ਪੱਚੀ ਕਿਲੋਮੀਟਰ ਆਉਂਦੇ ਆ, ਪੱਚੀ ਕਿਲੋਮੀਟਰ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਬਹੁਤ ਮਿਹਰਬਾਨੀ, ਤੁਸੀਂ ਗੱਲਬਾਤ ਕੀਤੀ। ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਇਹ ਜਿਹੜਾ ਨਵਾਂ ਰੁਝਾਨ ਆ, ਨਵਾਂ ਕਲਚਰ ਆ, ਖਾਸ ਤੌਰ ਦੇ ਉੱਤੇ ਮਾਲਵੇ ਦੇ ਜਿਹੜੇ ਬਹੁਤ ਸਾਰੇ ਦੋਸਤ ਨੇ, ਸੋ ਇੱਧਰ ਦੀ ਲੰਘ ਕੇ ਜਾਂਦੇ ਆ ਤਾਂ ਕਿਤਾਬਾਂ ਦੀ ਸਟਾਲ ਦੇ ਉੱਤੇ ਜ਼ਰੂਰ ਤੁਸੀਂ ਚੱਕਰ ਮਾਰ ਕੇ ਜਾ ਸਕਦੇ ਆ। ਹਰ ਕਿਸਮ ਦੀ ਕਿਤਾਬ ਤੁਹਾਨੂੰ ਮਿਲਦੀ ਹੈ। ਮੈਨੂੰ ਇਹ 'ਚ ਇੱਕ ਹੋਰ ਦੱਸੋ, ਕਿਤਾਬਾਂ ਦੇ ਵਿੱਚ ਜਿਹੜੀ ਲਾਸਟ ਗੱਲ ਰਹਿ ਗਈ ਵੀ ਡਿਸਕਾਊਂਟ ਵਗੈਰਾ ਜਾਂ ਕੀ ਸਿਸਟਮ ਕੀ ਚੱਲਦਾ, ਤੁਸੀਂ ਕਿਵੇਂ ਆ, ਤੁਹਾਡਾ ਕੀ ਹਿਸਾਬ ਕਿਤਾਬ ਆ?
ਆਪਾਂ ਸਰ ਹਰੇਕ ਕਿਤਾਬ 'ਤੇ ਡਿਸਕਾਊਂਟ ਦਿੰਦੇ ਹਾਂ ਪੰਦਰਾਂ ਤੋਂ ਵੀਹ ਕੁ ਪਰਸੈਂਟ ਜੀ।
ਹੂੰ ਜਿਹੜਾ ਜਿਹੜਾ ਪ੍ਰਿੰਟ ਰੇਟ ਹੁੰਦਾ?
ਹਾਂਜੀ ਹਾਂਜੀ, ਪ੍ਰਿੰਟ ਰੇਟ ਤੋਂ ਡਿਸਕਾਊਂਟ ਦਿੰਦੇ ਦਿੰਦੇ ਹਾਂ ਜੀ ਹਰੇਕ ਕਿਤਾਬ 'ਤੇ ਜੀ।
ਜੀ, ਮਿਹਰਬਾਨੀ, ਸ਼ੁਕਰੀਆ।
ਹਾਂਜੀ।
ਆ ਨਵਕਰਨ ਜੀ, ਢਾਬਿਆਂ ਦੇ ਉੱਤੇ ਕਿਤਾਬਾਂ ਵਿਕਣ ਲੱਗ ਪਈਆਂ, ਇਹ ਰੁਝਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਰੁਝਾਨ ਹੈਗਾ ਜਿਹੜਾ ਪੰਜਾਬੀਆਂ ਦੇ ਵਿੱਚ ਵੱਧ ਰਿਹਾ, ਉਹਦਾ ਦੋ ਤਿੰਨ ਕਾਰਨ ਨੇ।
ਹੂੰ ਹੂੰ
ਇੱਕ ਕਾਰਨ ਤਾਂ ਇਹ ਆ ਕਿ ਪੰਜਾਬੀ ਆ ਜਿਹੜੇ ਉਹ ਪਹਿਲਾਂ ਕਿਤਾਬਾਂ ਤੋਂ ਥੋੜ੍ਹਾ ਜਿਹਾ ਮਤਲਬ ਘੱਟ ਰੁਝਾਨ ਸੀ, ਹੁਣ ਕਿਤਾਬਾਂ ਵਾਲੇ ਪਾਸੇ ਨੂੰ ਗਏ ਨੇ।
ਹੂੰ
ਇੱਕ ਕਾਰਨ ਇਹ ਹੈ ਕਿ ਜੇ ਤੁਸੀਂ ਹੁਣ ਦੇਖੋ, ਪਹਿਲਾਂ ਡਰਾਇੰਗ ਰੂਮ ਦੇ ਵਿੱਚ ਆਪਾਂ ਜਦੋਂ ਜਾਂਦੇ ਸੀ, ਲੀਡਰਾਂ ਦੇ ਨਾਲ ਫੋਟੋਆਂ ਹੁੰਦੀਆਂ ਸੀ ਲੋਕਾਂ ਦੀਆਂ, ਕੋਈ ਕਾਂਗਰਸੀ ਲੀਡਰ ਨਾਲ, ਅਕਾਲੀ ਲੀਡਰ ਨਾਲ, ਈਵਨ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਫੋਟੋਆਂ ਡਰਾਇੰਗ ਰੂਮਾਂ ਦੇ ਵਿੱਚ ਲੱਗੀਆਂ ਹੁੰਦੀਆਂ ਸੀ।
ਹੂੰ ਹੂੰ
ਐਂ ਜਾ ਕੇ ਮਤਲਬ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦੇ ਵੀ ਦੇਖੋ ਐਡੇ ਵੱਡੇ ਲੀਡਰ ਦੇ ਨਾਲ ਸਾਡੀ ਜਿਹੜੀ ਸਾਂਝ ਆ।
ਸਾਂਝ ਆ। ਹੂੰ
ਕਿਸਾਨ ਅੰਦੋਲਨ ਨੇ ਇਹ ਚੀਜ਼ ਨੂੰ ਤੋੜਤਾ।
ਹੂੰ
ਲੋਕਾਂ ਦੇ ਵਿੱਚ ਇਹ ਗੱਲ ਗਈ ਵੀ ਇਹ ਸਾਰੇ ਪੋਲੀਟੀਕਲ ਲੀਡਰ ਨੇ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕਰਦੇ ਨੇ।
ਹੂੰ
ਲੋਕਾਂ ਨੇ ਹੁਣ ਡਰਾਇੰਗ ਰੂਮਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ, ਲੀਡਰਾਂ ਦੀਆਂ ਫੋਟੋਆਂ ਨਹੀਂ ਹੈਗੀਆਂ, ਕਿਤਾਬਾਂ ਨੇ।
ਹੂੰ
ਹੁਣ ਜੇ ਕੋਈ ਨਵੀਂ ਕੋਠੀ ਵੀ ਬਣਾਉਂਦਾ, ਉਹਦੇ ਵਿੱਚ ਵੀ ਇੱਕ ਖੂੰਜਾ, ਇੱਕ ਕਾਰਨਰ ਆ ਜਿਹੜਾ ਉਹ ਕਿਤਾਬਾਂ ਵਾਲਾ ਲਾਉਂਦਾ ਗਾ।
ਹੂੰ
ਦੂਸਰਾ ਕਾਰਨ ਇਹ ਹੈ ਕਿ ਜਿਹੜੇ ਐਨ ਆਰ ਆਈ ਆਉਂਦੇ ਵੀ ਨੇ, ਜਾਂਦੇ ਵੀ ਨੇ, ਉਹ ਕਿਤਾਬਾਂ ਲੈ ਕੇ ਵੀ ਜਾਂਦੇ ਨੇ ਜਾਣ ਲੱਗੇ, ਜਦੋਂ ਆਉਂਦੇ ਵੀ ਨੇ ਤਾਂ ਕਿਤਾਬਾਂ ਲੈ ਕੇ ਵੀ ਆਉਂਦੇ ਨੇ।
ਹੂੰ ਹੂੰ ਹੂੰ
ਸੋ ਇਹ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ ਲੋਕ ਕਿਤਾਬਾਂ ਵਾਲੇ ਪਾਸੇ ਨੂੰ ਜਿਹੜਾ ਉਹ ਰੁਝਾਨ ਉਹ ਵੱਧ ਰਿਹਾ ਗਾ। ਅਦਰਵਾਈਜ਼ ਤਾਂ ਮਤਲਬ ਢਾਬਿਆਂ ਦੇ ਉੱਤੇ ਅੱਜ ਤੋਂ ਦਸ ਸਾਲ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਇਸ ਤਰੀਕੇ ਦੇ ਨਾਲ ਵੀ ਕਿਤਾਬਾਂ ਲੋਕਾਂ ਦੇ ਵਿੱਚ ਜਾਣਗੀਆਂ, ਲੇਕਿਨ ਅੱਜ ਜਾ ਰਹੀਆਂ ਨੇ।
ਹੂੰ ਇਹਦੇ 'ਚ ਇੱਕ ਹੋਰ ਵੀ ਗੱਲ ਆ ਵੀ ਲੋਕ ਲੋਕਾਂ ਦਾ ਸ਼ੌਂਕ ਵੀ ਬਣ ਗਿਆ, ਜਿਹੜਾ ਸਟੇਟਸ ਸਿੰਬਲ ਵੀ ਬਣ ਗਿਆ ਕਿਤਾਬਾਂ।
ਹਾਂ, ਇਹ ਇਹ ਵੀ
ਇਹ ਵੀ ਇਹ ਵੀ ਤੁਸੀਂ ਮੰਨਦੇ ਆ ਵੀ ਖਰੀਦਦਾਰੀ 'ਚ ਇੱਕ ਇਹ ਵੀ ਆ, ਪੜ੍ਹਨ ਚਾਹੇ ਨਾ ਪੜ੍ਹਨ, ਘਰੇ ਜਿਹੜੀਆਂ ਵੀਹ ਪੱਚੀ ਵੱਡੇ ਨਾਂ ਗੇ ਉਹ ਜ਼ਰੂਰ ਪਏ ਹੋਣੇ ਚਾਹੀਦੇ।
ਇਹ ਹਾਂ ਇਹ ਇਹ ਵੀ ਇੱਕ ਕਾਰਨ ਜਿਹੜਾ ਬਣਿਆਗਾ ਵੀ ਘਰ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਜੇ ਮਤਲਬ ਕਿਤਾਬਾਂ ਜ਼ਰੂਰ ਪਈਆਂ ਨੇ, ਮਤਲਬ ਇਹ ਵੀ ਬਣ ਗਿਆ ਵੀ ਹਾਂ ਦੇਖੋ ਸਾਡੇ ਘਰੇ ਵੀ ਕਿਤਾਬਾਂ ਜਿਹੜੀਆਂ ਉਹ ਹੈਗੀਆਂ ਨੇ।
ਹੂੰ
ਖੈਰ ਉਹਦੇ ਨਾਲੋਂ ਠੀਕ ਆ ਜਿਹੜਾ ਲੀਡਰਾਂ ਨਾਲ ਫੋਟੋਆਂ ਦੇ ਨਾਲੋਂ, ਜਿਹੜਾ ਸਿਨਰੀਆਂ ਦੇ ਨਾਲੋਂ, ਜਿਹੜਾ ਟਰਾਫੀਆਂ ਦੇ ਨਾਲੋਂ, ਉਹ ਉਹਦੇ ਨਾਲੋਂ ਕਿਤਾਬਾਂ ਠੀਕ ਆ, ਕਿਉਂਕਿ ਜੇ ਇਹ ਪੀੜ੍ਹੀ ਨਹੀਂ ਪੜੂ ਤਾਂ ਜੇ ਘਰੇ ਕਿਤਾਬਾਂ ਪਈਆਂ ਅਗਲੀ ਪੀੜ੍ਹੀ ਜ਼ਰੂਰ ਵਰਕੇ ਫਰੋਲ ਸਕਦੀ ਆ।
ਹੂੰ ਹੂੰ
ਘਰੇ ਕਿਤਾਬ ਪਈ ਆ, ਕਿਸੇ ਨਾ ਕਿਸੇ ਦਾ ਕਿਸੇ ਨਾ ਕਿਸੇ ਦਿਨ ਮਨ ਜ਼ਰੂਰ ਕਰੂਗਾ ਕਿ ਕਿਤਾਬ ਪੜ੍ਹੇ।
ਹੂੰ
ਉਹ ਇਹ ਰੁਝਾਨ ਹੈਗਾ ਜਿਹੜਾ, ਇਹ ਚੰਗੀ ਗੱਲ ਹੈ, ਸ਼ੁਭ ਸੰਕੇਤ ਹੈ।
ਹੂੰ ਮਿਹਰਬਾਨੀ।